ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਆ ਤੇ ਇੱਕ ਗੱਭਣ ਆ ਤੇ ਇੱਕ ਤਾਜ਼ੀ ਸੂਈ ਆ। ਗੱਲਬਾਤ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਬਹੁਤ ਵਧੀਆ ਜੀ, ਵਧੀਆ।
ਤੇ ਅੱਜ ਮੰਗੂ ਭਾਜੀ ਨਹੀਂ ਵਿਖਾਂਦੇ?
ਮੰਗੂ ਭਾਜੀ, ਜਿੱਦਾਂ ਆਪਾਂ ਇੱਕ ਵੀਡੀਓ ਨਹੀਂ ਪਾਈ ਸਾਹੀਵਾਲ ਗਾਂ ਦੀ, ਉਹ ਦਸੂਹੇ ਮੁਕੇਰੀਏ ਲਿਆਂਦੀ ਸੀ।
ਹਾਂਜੀ ਹਾਂਜੀ। ਅੱਛਾ
ਉਹ ਸਾਹੀਵਾਲ ਦੇ ਪੂਰੇ ਪੰਜਾਬ ਦੇ ਵਿੱਚੋਂ ਸਾਨੂੰ ਫੋਨ ਆਏ ਆ। ਉਹਦੀ ਇੰਨੀ ਡਿਮਾਂਡ ਹੈ ਕਿ ਹੁਣ ਉਹ ਸਵੇਰ ਦਾ ਚਾਰ ਵਜੇ ਦਾ ਦਸੂਹੇ ਮੁਕੇਰੀਆਂ ਏਰੀਆ ਗਿਆ, ਉਧਰੋਂ ਸਾਹੀਵਾਲ ਗਾਵਾਂ ਪੈਦਾ ਕਰਨ ਗਿਆ, ਲੱਭਣ ਗਿਆ।
ਅੱਛਾ ਅੱਛਾ ਅੱਛਾ, ਲੱਭਣਗੇ ਗਾਵਾਂ, ਗਾਵਾਂ ਲੈਣਗੇ।
ਉਹ ਸਾਹੀਵਾਲ ਇੰਨੀ ਡਿਮਾਂਡ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਫੋਨ ਆ ਚੁੱਕੇ, ਕੋਈ ਜ਼ਿਲ੍ਹਾ ਨਹੀਂ ਬਚਿਆ ਜਦੋਂ ਫੋਨ ਨਹੀਂ ਆਇਆ ਲਵੇ, ਬਹੁਤ ਜ਼ਿਆਦਾ।
ਅੱਛਾ, ਉਹ ਚੀਜ਼ ਹੀ ਕਾਫੀ ਕਮਾਲ ਦੀ, ਠੰਡੀ ਸੀਲ ਬੜੀ ਸੀ।
ਉਹਨੇ ਜਿਹੜਾ ਲੈ ਗਿਆ ਉਹਦੇ ਵੀ ਗਾਂ ਸੂਪੀ ਉਹਦੇ ਘਰ ਜਾ ਕੇ, ਤੇ ਦੁੱਧ ਇਸ ਟਾਈਮ ਉਹਦੇ ਬੋਲਾ ਹੀ ਆ ਸੋਲਾਂ ਸਤਾਰਾਂ ਲੀਟਰ, ਮਗਰ ਹੀ ਵੱਛੀ ਦਿੱਤੀ ਇਹਨੇ ਉਹ ਗਾਂ ਨੇ, ਇੰਨੀ ਠੰਡੀ ਸੀ ਨਿਕਲੀ।
ਅੱਛਾ ਅੱਛਾ ਅੱਛਾ, ਚਲੋ
ਤੇ ਹੋਰ ਠੀਕ ਠਾਕ ਹਰਪ੍ਰੀਤ ਜੀ?
ਸਭ ਠੀਕ ਠਾਕ ਜੀ। ਤੇ ਅੱਜ ਫਿਰ ਤਾਈਓ ਤੁਹਾਡੀ ਡਿਊਟੀ ਲੱਗ ਗਈ ਹੈ।
ਹਾਂਜੀ, ਅੱਜ ਉਹ ਉੱਥੇ ਦਸੂਹੇ ਮੁਕੇਰੀਆਂ ਗਿਆ ਜੀ।
ਗਾਵਾਂ ਕੁਛ ਵੇਚ ਗਈਆਂ ਵਿੱਚ, ਤਿੰਨ ਹੀ ਰਹਿ ਗਈਆਂ?
ਗਾਵਾਂ ਇਹ ਪੰਜ ਹੀ, ਇੱਕ ਤਾਂ ਰਾਤੀ ਵੇਚ ਗਈ ਆ, ਤੁਹਾਨੂੰ ਫੋਨ ਕੀਤਾ ਸੀ ਤੇ ਸਾਡਾ ਟਾਈਮ ਨਹੀਂ ਲੱਗਾ।
ਅੱਛਾ,
ਇੱਕ ਸਵੇਰੇ ਵੀ ਲੱਦ ਕੇ ਲੈ ਗਏ ਆ, ਤੇ ਹੁਣ ਤਿੰਨ ਆ।
ਹਾਂਜੀ ਹਾਂਜੀ, ਤਿੰਨ ਰਹਿ ਗਈਆਂ ਹਨਾ, ਠੀਕ ਹੈ।
ਹਾਂਜੀ।
ਚਲੋ ਨਾਮ ਇੱਕ ਵਾਰੀ ਤੁਸੀਂ ਦੱਸ ਦਿਓ ਆਪਣਾ।
ਨਾ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਜ਼ਿਲ੍ਹਾ?
ਅਜਨਾਲੇ ਤੋਂ ਚੌਦਾਂ ਕਿਲੋਮੀਟਰ ਪੈਂਦਾ ਪਿੰਡ ਥੋਬਾ, ਤੇ ਰਮਦਾਸ ਤੋਂ ਚਾਰ ਕਿਲੋਮੀਟਰ ਦੇ ਪਿੰਡ ਪੈਂਦਾ।
ਹਾਂਜੀ,
ਜਿਹੜੇ ਅਜਨਾਲੇ ਤੋਂ ਬਾਬੇ ਬੁੱਢੇ ਸਾਹਿਬ ਨੂੰ ਰਮਦਾਸ ਸੜਕ ਜਾਂਦੀ ਨਾ, ਉਹ ਮੇਨ ਸੜਕ ਤੇ ਸਾਡਾ ਪਿੰਡ ਆ ਥੋਬਾ।
ਠੀਕ ਹੈ ਜੀ। ਹਾਂਜੀ, ਜਿਹੜਾ ਅਜਨਾਲੇ ਤੋਂ ਗਾਂ ਰਮਦਾਸ, ਫਿਰ ਡੇਰਾ ਬਾਬਾ ਨਾਨਕ ਗਾੜੀ ਗੁਰਦਾਸਪੁਰ, ਤੇ ਫਿਰ ਗਾੜੀ ਪਠਾਨਕੋਟ ਨੂੰ ਰੋਡ ਚੱਲ ਜਾਂਦਾ, ਜਿਹੜਾ ਮੇਨ ਮੇਨ ਰੋਡ ਹੈ ਜਿਹੜਾ।
ਹਾਂਜੀ, ਡੇਰੇ ਬਾਬੇ ਨਾਨਕ ਜਿਹੜੀ ਸੜਕ ਜਾਂਦੀ ਆ। ਹਾਂਜੀ, ਵੱਡਾ ਰੋਡ ਤੇ ਸਿੱਧਾ ਪਠਾਨਕੋਟ ਮੇਨ ਰੋਡ, ਮੇਨ ਰੋਡ ਤੇ ਪਿੰਡ ਆ ਸਾਡਾ ਥੋਬਾ।
ਤੇ ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹ ਬੱਚੇ ਤੋਂ ਬਿਨਾਂ ਹੀ ਆ, ਇਹੀ ਤੁਹਾਨੂੰ ਦਿਖਾ ਦਈਏ।
ਹਰਪ੍ਰੀਤ ਸੂਆ ਪਹਿਲਾ, ਇਹ ਦੋ ਦੰਦ ਮੂੰਹ ਵੱਛੀ, ਤੇ ਇਹਨੂੰ ਘਰ ਵਾਲਿਆਂ ਨੇ ਦੱਸਿਆ ਵੀ ਇਹਨੂੰ ਮਹੀਨਾ ਹੋ ਗਿਆ ਟੀਕੇ ਲੱਗੇ ਨੂੰ।
ਹਾਂਜੀ, ਅੱਛਾ, ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਇਸ ਟਾਈਮ ਹੋ ਕੇ ਸੱਤ ਲੀਟਰ ਆ, ਪਰ ਆਪਾਂ ਇੱਕ ਲੀਟਰ ਘਟਾ ਕੇ ਦਾਂਗੇ, ਛੇ ਲੀਟਰ ਦਾਂਗੇ, ਕਿਉਂਕਿ ਕਿਸੇ ਵੀਰ ਭਰਾ ਦੇ ਘਰ ਜਾ ਕੇ ਦੁੱਧ ਪੂਰਾ ਜ਼ਿਆਦਾ ਨਿਕਲੇ ਤਾਂ ਸਾਨੂੰ ਮਜ਼ਾ ਆਉਂਦਾ, ਇਹ ਕਰਕੇ ਛੇ ਲੀਟਰ ਦੁੱਧ ਦਾਂਗੇ।
ਅੱਛਾ ਅੱਛਾ, ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆਰਾਮ
ਰੰਗ ਰੂਪ ਦੀ ਕਾਫੀ ਪਿਆਰੀ ਆ, ਮੂੰਹ ਜਿਹੜੀ ਦੋ ਦੰਦ ਚ ਚਾਰ ਦੰਦ ਦੱਸਦੇ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ ਹੁਣ। ਛੇ ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਉਸ ਤਰ੍ਹਾਂ ਇਹ ਹੈ ਕਿ ਰੰਗ ਰੂਪ ਦੀ ਚੰਗੀ, ਪ੍ਰਿੰਟ ਚੰਗਾ। ਇੱਕ ਵਾਰੀ ਵੀ ਜੀ ਉਹ ਉੱਥੋਂ ਥੋੜਾ ਜਿਹਾ, ਇੱਕ ਵਾਰੀ ਇਹਦਾ ਪ੍ਰਿੰਟ ਤੁਹਾਨੂੰ ਚੰਗੀ ਤਰ੍ਹਾਂ ਫਿਰ ਤੋਂ ਦਿਖਾ ਦਈਏ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਹਿਲਾਂ ਦੇ ਹਿਸਾਬ ਨਾਲ ਕੱਦ ਜਿਹੜਾ ਠੀਕ ਹੈ ਇਹਦਾ, ਇਹ ਨਹੀਂ ਕਿ ਬਹੁਤਾ ਵੱਡਾ ਨਹੀਂ, ਠੀਕ ਦਰਮਿਆਨਾ ਜਿਹਾ ਵਿਚਲਾ ਜਿਹਾ ਮਿਲਿਆ। ਦੰਦ ਦਿਖਾ ਦਈਏ ਵੀਰ ਜੀ ਇਹਦੇ ਇੱਕ ਵਾਰੀ।
ਅੱਧੀ ਦੰਦ
ਦੰਦ ਪੂਰੇ ਆ।
ਆਹ ਦੇਖ ਸਕਦੇ ਜੀ, ਚੌਕੀ ਦੇ ਜਿਹੜੇ ਬਰਾਬਰ ਦਹੀਂ ਆ ਕਰਨ, ਬਾਕੀ ਸਾਈਡ ਵਾਲੇ ਜੇ ਉਤਰਾ ਹੀ ਖਲੋਤੇ ਆ। ਚਾਰ ਦੰਦ ਜਿਹੜੇ ਦਹੀਂ ਬਰਾਬਰ ਕਰਨਾ। ਠੀਕ ਹੈ, ਬੰਦ ਵੀਰ ਜੀ। ਤੇ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਹਰਪ੍ਰੀਤ ਦਾ ਇਹੋ ਜਿਹੀ ਬਰੀਡ ਜਿਹਨੇ ਤਿਆਰ ਕਰਨੀ ਹੈ, ਪੰਜੀ ਵੀ ਕਰ ਲਈਏ ਤਾਂ ਵੀ ਵਿਕਦੀ ਏ, ਪਰ ਆਪਾਂ ਦਾਂਗੇ, ਤੁਹਾਨੂੰ ਪਤਾ ਵੀ ਸਾਡੇ ਇੱਥੇ ਅੱਡੇ ਤੇ ਜੈਨੂਅਨ ਰੇਟ ਹੁੰਦੇ ਆ, ਆਪਾਂ ਜ਼ਿਆਦਾ ਰੇਟ ਨਹੀਂ ਕਰਦੇ।
ਹਾਂਜੀ। ਹਾਂਜੀ। ਹਾਂਜੀ।
ਤੇ ਜੇ ਆਪਾਂ ਨੂੰ ਪੰਜੀ ਵੀ ਕਰ ਲਈਏ ਤਾਂ ਵੀ ਵਿਕਦੀ ਆ, ਪਰ ਆਪਾਂ ਪੰਜੀ ਚਾਰ ਹਜ਼ਾਰ ਮਾਨਤਾਨ ਕਰਕੇ ਇੱਕੀ ਹਜ਼ਾਰ ਦੀ ਵੱਛੀ ਦਾਂਗੇ, ਇੱਕੀ ਦੀ ਦਾਂਗੇ, ਉਹ ਵੀ ਪਹਿਲਾ ਸੂਆ,
ਅੱਛਾ। ਅੱਛਾ, ਇੱਕੀ ਹਜ਼ਾਰ ਦੀ। ਠੀਕ ਹੈ ਜੀ, ਠੀਕ। ਤੇ ਥਣ ਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ।
ਠੰਡੀ ਸੀਲ, ਕੋਈ ਵਾਂਗਾ ਨਹੀਂ ਪਾਉਣਾ, ਕੋਈ ਐ ਨਹੀਂ।
ਇੱਕੀ ਹਜ਼ਾਰ ਚੋਂ ਵੀ ਕਹਿੰਦੇ ਮਾਨਤਾਨ ਜਿਹੜਾ ਇਹਦਾ ਕਰ ਦਿਆਂਗੇ। ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਤੇ। ਤੇ ਇੱਕੀ ਚ ਫਿਰ ਮਾਨ ਖੁੱਲਾ ਕਰ ਦੋਗੇ? ਕੋਈ ਫੋਨ ਲਾਵੇ ਇੱਕ।
ਇੱਕੀ ਜੋ ਛੋੜ ਛਾੜ ਕਰ ਦਾਂਗੇ, ਹਾਂ ਕਰ ਦਾਂਗੇ।
ਠੀਕ ਆ।
ਤੇ ਬਾਕੀ ਇੱਕ ਹਰਪ੍ਰੀਤ ਦੀ ਬਰੀਡ ਦੀ ਵੱਛੀ ਆ, ਤੇ ਜੇ ਕਿਤੇ ਮਹਾਰਾਜ ਪ੍ਰਮਾਤਮਾ ਕਰੇ ਨਿਕਲ ਜਾਵੇ ਤੇ ਪੰਜਾਹ ਸੱਠ ਹਜ਼ਾਰ ਦੀ ਵੱਛੀ ਆ।
ਤੇ ਚਲੋ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਆ ਆ ਗਈ ਜੋ ਇਹ ਗੱਭਣ ਆ ਗਈ ਜਰਸੀ, ਪਿਓਰ ਜਰਸੀ, ਸੂਆ ਦੂਜਾ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਇਹ ਗੱਭਣ ਆ ਹਨਾ? ਇਹ ਜਰਸੀ ਆ। ਤੋਰੋ ਇੱਕ ਵਾਰੀ ਨੂੰ। ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਦੋ ਚਾਰ ਦਿਨ ਲੈਂਦੀ ਆ ਸੂਣ ਚ, ਤੇ ਬਾਰਾਂ ਤੇਰਾਂ ਲੀਟਰ ਦੀ ਇਹਦੀ ਗਰੰਟੀ ਹੈ ਦੁੱਧ ਦੀ ਆਰਾਮ ਨਾਲ।
ਅੱਛਾ। ਚਲੋ ਉਹਦੇ ਸਾਂਭ ਦੇ ਸਿਰ ਤੇ ਹੀ ਆ, ਅੰਦਾਜ਼ਾ ਹੀ ਹੁੰਦਾ ਗੱਭਣ ਪਸ਼ੂ ਦਾ ਤੇ।
ਹਾਂਜੀ, ਕੋਈ ਸਾਂਭ ਪੜ ਗਈ ਹੋ ਸਕਦਾ ਪੰਦਰਾਂ ਅੰਦਾਜ਼ਾ ਆਪਾਂ। ਹਾਂ, ਬਾਕੀ ਬਰੀਡ ਦੀ ਹੈ।
ਹਾਂਜੀ। ਤੋਰ ਦੇ ਇੱਕ ਵਾਰੀ ਨੂੰ ਵੀ। ਤੇ ਥਣ ਇਹਦੇ ਵੀ ਦੇ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਵਾ। ਲੈ ਆਓ, ਲੈ ਆਓ।
ਹਾਂ, ਦੇਖੋ ਪੰਡਾ ਪਾਈਆਂ
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ, ਬਾਰਾਂ ਤੇਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਘੁਮਾ ਦਿਓ ਵੀਰ ਜੀ ਤੱਕ,
ਕਮਾਈ ਧਿਆਨ ਨਾਲ ਅੱਗੋਂ।
ਬੰਦ ਹੋ ਵੀਰ ਜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ?
ਇਹ ਹਰਪ੍ਰੀਤ ਚਾਲੀ ਕਰ ਲਈਏ ਤਾਂ ਵੀ ਵਿਕ ਜਾਂਦੀ ਆ, ਪੈਂਤੀ ਕਰ ਲਈਏ ਤਾਂ ਵੀ ਵਿਕ ਜਾਂਦੀ ਹੈ, ਪਰ ਆਪਾਂ ਤੁਹਾਨੂੰ ਪਤਾ ਜੈਨੂਅਲ ਰੇਟ ਵਾਲੇ ਬੰਦੇ ਆ, ਆਪਾਂ ਚਾਰ ਛੱਡ ਕੇ ਇਕੱਤੀ ਹਜ਼ਾਰ ਦੀ ਵੱਛੀ ਦਾਂਗੇ, ਇਕੱਤੀ ਹਜ਼ਾਰ ਦੀ, ਠੰਡੀ ਸੀ।
ਹਾਂਜੀ। ਅੱਛਾ। ਠੀਕ ਹੈ। ਅੱਛਾ, ਇਕੱਤੀ ਹਜ਼ਾਰ ਦੀ ਛੋਟ ਛਾਟ ਵਿੱਚੋਂ ਚਲੋ ਕਰ ਦੋਗੇ ਮੌਕੇ ਤੇ।
ਵੇਖੋ, ਚਲੋ ਥੋੜੀ ਬਹੁਤੀ ਕਾ ਵੇਖੋ, ਜਿੰਨਾ ਮਰਜ਼ੀ ਦੋਵੇਂ ਪਾਸੇ
ਤੇ ਇਹ ਆ ਕਿ ਜੇ ਤਿਆਰ ਹੋਣੀ ਆ, ਗਾਂ ਨੂੰ ਵੀ ਚੰਗੀ ਭਰਨ ਦੀ ਤੇ ਪਛਾਣ ਨੂੰ ਵੀ ਭਰਨ ਦੀ।
ਜਿੱਦਾਂ ਮਰਜ਼ੀ ਬਹੁ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਤਾਜੀ ਸੂਈ ਆ ਜਿਹੜੀ।
ਹਰਪ੍ਰੀਤ ਜੀ ਇਹਨੂੰ ਹੋ ਗਿਆ ਜਾਂ ਚੌਥਾ ਦਿਨ, ਇਹਦੇ ਕੋਲ ਇਸ ਟਾਈਮ ਮੌਕੇ ਤੇ ਨੌ ਲੀਟਰ ਬੋਲਾ ਹੈ, ਨੌ ਲੀਟਰ ਬੋਲਾ ਤੇ ਚੌਥਾ ਦਿਨ ਦੀ ਹੈ ਸੂਈ ਜੋ, ਤੇ ਬਾਰਾਂ ਤੇਰਾਂ ਲੀਟਰ ਇਹਨੇ ਆਰਾਮ ਨਾਲ ਦੁੱਧ ਕੱਢ ਦੇਣਾ।
ਅੱਛਾ। ਅੱਛਾ। ਠੀਕ ਆ। ਠੀਕ ਆ।
ਹਾਂਜੀ, ਆ ਬੱਚਾ ਯਾਰ ਜੱਸੀ
ਤੇ ਆ ਬੱਚਾ ਜੀ ਮਗਰ ਕੀ ਜੇ ਮਗਰ? ਮਗਰ ਵੱਛੀ ਕਾਫੀ ਖੂਬਸੂਰਤ ਆ ਤੇ ਨਾੜੂ ਜਿਹੜਾ ਨਾਲ ਹੀ ਆ ਇਹਦਾ। ਆਹ ਦੇਖ ਸਕਦੇ, ਸੋਹਣੀ ਵੱਛੀ ਹੈ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਖੋਲੋ
ਥਣ ਦਿਖਾ ਦਈਏ ਇਹਦੇ ਵੀ ਲਾਗੇ ਤੋਂ ਤੁਹਾਨੂੰ। ਆਹ ਦੇਖ ਸਕਦੇ ਥਣ ਇਹਦੇ ਵੀ। ਤੋਰ ਦੋ। ਬਾਰਾਂ ਤੇਰਾਂ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕਿ ਕਰੀ ਜਾਊਗੀ।
ਚਵਾਈ ਜੋ।
ਤੇ ਚਾਰ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋਏ ਆ।
ਕੱਦ ਕਾਠ ਇਹਦਾ ਵੀ ਠੀਕ ਹੈਗੀ ਹੈ ਵੀ ਕ੍ਰੋਸ 'ਚ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ ਆਪਾਂ?
ਇਹ ਤਾਂ ਹਰਪ੍ਰੀਤ ਜੀ ਚਾਲੀ ਵੀ ਕਰ ਲਈਏ ਤਾਂ ਵੀ ਵਿਕਦੀ ਆ, ਪਰ ਆਪਾਂ ਤੁਹਾਨੂੰ ਪਤਾ ਜੈਨੂਅਨ ਰੇਟ ਦਾਂਗੇ।
ਹਾਂਜੀ,
ਇਹ ਚਾਲੀ ਚੋਂ ਤਿੰਨ ਛੱਡ ਕੇ ਸੈਂਤੀ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ, ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਮੋੜਦੇ ਨਹੀਂ, ਤੁਹਾਨੂੰ ਪਤਾ ਅਸੀਂ ਮੋੜਦੇ ਤਾਂ ਨਹੀਂ, ਖਾਲੀ ਨਹੀਂ ਮੋੜਦੇ।
ਹੋਰ ਕਰ ਦੋਗੇ ਮਨ ਮੌਕੇ ਤੇ? ਠੀਕ ਹੈ ਜੀ, ਠੀਕ ਹੈ।
ਹਾਂਜੀ, ਬਸ ਬਹੁਤ ਵਧੀਆ ਬਾਕੀ।
ਤੇ ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਇੱਥੇ ਕੋਈ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ।
ਹਾਂਜੀ, ਆਪਣੀ ਕੋਈ ਤਸੱਲੀ ਕਰੇ ਇੱਥੇ, ਗੱਬਣ ਆਪਣੀ ਚੈੱਕ ਪਾਸ ਕਰ ਲੇ, ਸੂਈ ਆ ਕੇ ਆਪਣੇ ਘਰ ਦੋ ਡੰਗ ਇੱਥੇ ਚੋਲੇ, ਚਾਰ ਡੰਗ ਚੋਲੇ, ਉਹ ਉਹ ਆਪਣੀ ਗਾਹਕ ਦੀ ਤਸੱਲੀ ਹੋਣੀ ਚਾਹੀਦੀ ਆ, ਕਿਉਂਕਿ ਆਪਾਂ ਵੀ ਪਿੱਛੋਂ ਚੋ ਚਵਾ ਕੇ ਲਿਆਂਦੀਆਂ, ਆਪਾਂ ਕਿਹੜੀਆਂ ਵੀ ਤੁਹਾਨੂੰ ਪਤਾ ਹੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਮਰਜ਼ੀ ਨਾਲ ਚਵਾਈ ਕਰ ਲੇ, ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।